ਆਰਾਮ ਨਾਲ, ਪਿਆਰ ਨਾਲ। ਚਲੋ ਵਧੀਆ, ਸ਼ੁਕਰੀਆ। ਪਹਿਲਾਂ ਕਰ ਰੱਖ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਜੈ ਸਾਈਂ ਕਲੱਬ ਕੈਥਾਂ ਦਸੂਹਾ ਵੱਲੋਂ ਦਰਬਾਰ ਬਾਬਾ ਮਸੀਤ ਵਾਲਾ। ਕੀ ਹਾਲ ਹੈ ਗਗਨ? ਕਿਆ ਬਾਤ। ਇੱਕ ਵਾਰੀ ਗਗਨ ਵਾਸਤੇ ਤਾੜੀਆਂ ਮਾਰੋ, ਇਹ ਬਹੁਤ ਸੋਹਣਾ ਗਾਉਂਦਾ ਹੈ, ਇਹਨੂੰ ਵੀ ਸੁਣਦੇ ਆ ਵਿੱਚ ਜੇ। ਇਹ ਬਹੁਤ ਪਿਆਰਾ ਸੁਰੀਲਾ ਕਲਾਕਾਰ ਹੈ। ਸੁਰੀਲਿਆਂ ਦੀ ਵਾਰੀ ਦੇਰ ਨਾਲ ਹੀ ਆਉਂਦੀ। ਮੈਨੂੰ ਇਹ ਸੀਗਾ, ਮੈਂ ਕਰ ਮੈਂ ਚਾਰ ਵਜੇ ਗਾਉਣਾ, ਮੈਂ ਤਾਰਾ ਰਾਣੀ ਪੜ੍ਹਨਾ ਹੈ। ਵੈਸੇ ਗਗਨ ਕਿੱਦਾਂ, ਠੀਕ ਹੋ? ਰੌਲਾ ਨਹੀਂ ਪਾਉਣਾ, ਆਰਾਮ ਨਾਲ, ਕਿਉਂਕਿ ਮੈਂ ਕੁਛ ਨਹੀਂ ਕਹਿਣਾ, ਜਿਨ੍ਹਾਂ ਦਾ ਮੇਲਾ ਉਹਨਾਂ ਨੇ ਰਹਿਣ ਕੁਛ ਨਹੀਂ ਦੇਣਾ। ਜੇ ਪਿਆਰ ਨਾਲ ਸੁਣੋਗੇ ਉੱਥੇ ਹਾਜ਼ਰੀ ਲੱਗ ਜਾਣੀ ਮੇਰੇ ਨਾਲ ਨਾਲ ਤੁਹਾਡੀ ਵੀ। ਜੇ ਰੌਲਾ ਪਾਉਂਗੇ ਉਹਨਾਂ ਸਾਰੀ ਜ਼ਿੰਦਗੀ ਤੁਹਾਡੀ ਜ਼ਿੰਦਗੀ 'ਚ ਰੌਲਾ ਹੀ ਰੱਖਣੇ। ਮਾਲਕ ਦੇ ਦਰ ਤੇ ਬੈਠੇ ਉਹਦੇ ਨਾਮ ਦੀ ਸ਼ਰਮ ਕਰੋ, ਉਹਦਾ ਪੱਲਾ ਫੜੋ, ਉਹਦੇ ਨਾਮ ਦਾ ਆਸਰਾ ਲਓ, ਕਿਉਂਕਿ ਨਾਮ ਤੋਂ ਵੱਡੀ ਇਸ ਦੁਨੀਆ 'ਚ ਕੋਈ ਚੀਜ਼ ਨਹੀਂ। ਕਰੀਏ ਜੀ ਸ਼ੁਰੂ? ਮਾਰੋ ਜ਼ਰਾ ਤਾੜੀ ਫਿਰ ਦਾਤੇ ਦੇ ਨਾਂ ਦੀ।